ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਹਿਤਾਬ ਵਿਰਕ।
ਸਤਿ ਸ਼੍ਰੀ ਅਕਾਲ ਜੀ, ਮੈਂ ਤਨਵੀ ਨਾਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਨਿਸ਼ਾ ਬਾਨੋ ਤੇ ਸਾਡੀ ਫਿਲਮ ਆ ਰਹੀ ਹੈ ਜੀ ਨੀ ਮੈਂ ਸੱਸ ਕੁੱਟਣੀ ਦੋ।
ਤੇ ਅਸੀਂ ਆ ਰਹੇ ਹਾਂ ਮੇਰੇ ਆਪਣੇ ਸ਼ਹਿਰ ਲੁਧਿਆਣੇ, ਦੁੱਗਰੀ ਫੇਸ ਇੱਕ ਦੀ ਮੇਨ ਮਾਰਕੀਟ 'ਚ।
ਅਸੀਂ ਆ ਰਹੇ ਹਾਂ ਜੀ ਤਿੰਨ ਤਰੀਕ ਨੂੰ ਸ਼ਾਮ ਨੂੰ ਸੱਤ ਵਜੇ। ਤੁਸੀਂ ਵੀ ਸਾਰੇ ਹੁੰਮ ਹੁਮਾ ਕੇ ਆਓ, ਉੱਥੇ ਲਾਈਏ ਰੌਣਕਾਂ, ਪਾਈਏ ਭੰਗੜੇ, ਤੁਹਾਨੂੰ ਮਿਲੀਏ ਤੇ ਕਰੀਏ ਆਪਣੀਆਂ ਫਿਲਮ ਦੀਆਂ ਗੱਲਾਂ।
ਬਿਲਕੁਲ ਜੀ।
ਜਾਂ ਤਾਂ ਮੈਨੂੰ ਇਦਾਂ ਲੱਗਦਾ ਹੈ ਕਿ ਅਸੀਂ ਸਰਦਾਰ ਨਹੀਂ ਰਹੇ, ਤੇ ਜਾਂ ਮੈਨੂੰ ਇਦਾਂ ਲੱਗਦਾ ਹੈ ਕਿ ਸਾਡੇ ਜਿਹੜੇ ਪੇਰੈਂਟਸ ਨੇ, ਸਾਡੇ ਵੱਡੇ ਨੇ, ਉਹਨਾਂ ਨੇ ਬੱਚਿਆਂ ਨੂੰ ਸਰਦਾਰੀਆਂ ਸਿਖਾਉਣੀਆਂ ਬੰਦ ਕਰ ਦਿੱਤੀਆਂ ਨੇ। ਤੇ ਮੈਨੂੰ ਲੱਗਦਾ ਹੈ ਕਿ ਜਾਂ ਤਾਂ ਜਾਣ ਕੇ ਪਿਕਚਰ ਦੀ ਪ੍ਰਮੋਸ਼ਨ ਕਰ ਰਹੇ ਕਿ ਸਰਦਾਰਾਂ ਦੇ ਜਿਹੜੇ ਇਹਨਾਂ ਨੇ ਹਿਰਦੇ ਖਰਾਬ ਕਰਨੇ ਹੈ, ਨਹੁੰ ਮਾਰਨੇ ਇਹਨਾਂ ਤੇ, ਨੋਚਣਾ ਇਹਨਾਂ ਨੂੰ।
ਹਾਂਜੀ ਮੈਮ, ਅੱਜ ਇੱਕ ਅ, ਫਿਲਮ ਦਾ ਅੱਜ ਪ੍ਰਮੋਸ਼ਨ ਹੋਣੀ ਸੀ ਸੱਸ ਕੁੱਟਣੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਹ ਜਿਹੜੀ ਪਿਕਚਰ ਦੀ ਪ੍ਰਮੋਸ਼ਨ ਹੈ, ਸਾਨੂੰ ਕਿਸੇ ਦੀ ਪ੍ਰਮੋਸ਼ਨ ਨਾਲ ਕਦੀ ਵੀ ਕੋਈ ਪ੍ਰੋਬਲਮ ਨਹੀਂ ਹੋਈ, ਕਿਉਂਕਿ ਪਹਿਲੀ ਵਾਰੀ ਨਹੀਂ ਹੋ ਰਹੀ, ਹਮੇਸ਼ਾ ਹੀ ਪ੍ਰਮੋਸ਼ਨਸ ਹੁੰਦੀਆਂ ਰਹਿੰਦੀਆਂ ਨੇ। ਲੇਕਿਨ ਆਹ ਜਿਹੜੇ ਦਿਨ ਚੱਲ ਰਹੇ ਹੈ ਘੱਲੂਘਾਰੇ ਦੇ, ਇੱਕ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਜੋ ਵੀ ਅੰਮ੍ਰਿਤਸਰ 'ਚ ਬੀਤਿਆ, ਜੋ ਵੀ ਹੋਇਆ, ਉਹ ਕਿਸੇ ਤੋਂ ਵੀ ਅਹ, ਮਤਲਬ ਦੇਖ ਕੇ ਕੋਈ ਇਹ ਨਹੀਂ ਕਹਿ ਸਕਦਾ ਜੀ ਸਾਨੂੰ ਨਹੀਂ ਪਤਾ। ਜਾਂ ਤਾਂ ਮੈਨੂੰ ਇੱਦਾਂ ਲੱਗਦਾ ਹੈ ਕਿ ਅਸੀਂ ਸਰਦਾਰ ਨਹੀਂ ਰਹੇ, ਤੇ ਜਾਂ ਮੈਨੂੰ ਇੱਦਾਂ ਲੱਗਦਾ ਹੈ ਕਿ ਸਾਡੇ ਜਿਹੜੇ ਪੇਰੈਂਟਸ ਨੇ, ਸਾਡੇ ਵੱਡੇ ਨੇ, ਉਹਨਾਂ ਨੇ ਬੱਚਿਆਂ ਨੂੰ ਸਰਦਾਰੀਆਂ ਸਿਖਾਉਣੀਆਂ ਬੰਦ ਕਰ ਦਿੱਤੀਆਂ ਨੇ। ਤੇ ਮਤਲਬ ਸਾਰਿਆਂ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਇੰਨਾ ਜ਼ਰੂਰ ਦੱਸੋ ਕਿ ਸਿੱਖ ਕੌਮ ਕੀ ਹੈ ਤੇ ਸਾਡੇ ਗੁਰੂਆਂ ਨਾਲ, ਸਾਡੇ ਗੁਰਦੁਆਰਿਆਂ ਨਾਲ ਕੀ ਉਹਨਾਂ ਨੇ ਕੀਤਾ। ਤੇ ਮੈਨੂੰ ਲੱਗਦਾ ਹੈ ਕਿ ਜਾਂ ਤਾਂ ਜਾਣ ਕੇ ਪਿਕਚਰ ਦੀ ਪ੍ਰਮੋਸ਼ਨ ਕਰ ਰਹੇ ਹੈ ਕਿ ਸਰਦਾਰਾਂ ਦੇ ਜਿਹੜੇ ਇਹਨਾਂ ਨੇ ਹਿਰਦੇ ਖਰਾਬ ਕਰਨੇ ਹੈ, ਨਹੁੰ ਮਾਰਨੇ ਇਹਨਾਂ ਤੇ, ਨੋਚਣਾ ਇਹਨਾਂ ਨੂੰ, ਹਜੇ ਵੀ ਸ਼ਾਇਦ ਕੋਈ ਕਸਰ ਰਹਿ ਗਈ ਹੈ ਤੇ ਉਸ ਕਰਕੇ ਕਰ ਰਹੇ ਹੈ। ਤੇ ਮੈਨੂੰ ਨਹੀਂ ਲੱਗਦਾ ਕਿ ਵੀ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ, ਇਹ ਮੈਂ ਇਹਦੀ ਸਖਤ ਨਿੰਦਾ ਕਰਦੀ ਹਾਂ।
ਜੇ ਫਰਜ਼ ਕਰ ਲਓ ਜੇ ਪ੍ਰਮੋਸ਼ਨ ਕਰਦੇ ਆ ਜੀ ਅੱਜ, ਅੱਗੇ ਕੀ ਅ, ਤੁਹਾਡੇ ਵੱਲੋਂ ਹੋਊਗਾ, ਰਿਐਕਸ਼ਨ ਹੋਊਗਾ ਜੀ?
ਬਿਲਕੁਲ, ਦੇਖੋ, ਅਸੀਂ ਤਾਂ ਪ੍ਰਮੋਸ਼ਨ ਨਹੀਂ ਕਰਨ ਦੇਵਾਂਗੇ, ਇਹ ਮੈਂ ਸਾਫ਼-ਸਾਫ਼ ਸ਼ਬਦਾਂ 'ਚ ਕਹਿ ਰਹੀ ਹਾਂ ਕਿ ਅਸੀਂ ਪ੍ਰਮੋਸ਼ਨ ਨਹੀਂ ਕਰਨ ਦੇਵਾਂਗੇ। ਫਿਰ ਅਸੀਂ ਉੱਥੇ ਖੜ੍ਹ ਕੇ ਉਹ ਪ੍ਰਮੋਸ਼ਨ ਕਰਨਗੇ ਤੇ ਅਸੀਂ ਦੱਸਾਂਗੇ ਘੱਲੂਘਾਰਾ ਕੀ ਹੋਇਆ, ਕਿਵੇਂ ਹੋਇਆ ਸੀ ਤੇ ਕਿੱਦਾਂ ਹੋਇਆ ਸੀ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਨੂੰ ਮੈਂ ਅਪੀਲ ਕਰਨਾ ਚਾਹੂੰਗੀ ਜੀ ਵੀ ਤੁਸੀਂ ਵੀ ਕਿਤੇ ਨਾ ਕਿਤੇ ਸਰਦਾਰ ਹੋ, ਪੰਜਾਬ 'ਚ ਰਹਿੰਦੇ ਹੋ, ਸਿੱਖ ਹੋ, ਤੇ ਕਿਤੇ ਨਾ ਕਿਤੇ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਵੀ ਇਹ ਦਿਨ ਦਾ ਕੀ ਮਹੱਤਵ ਹੈ। ਤੇ ਉਹਨਾਂ ਨੂੰ ਮੈਂ ਅਪੀਲ ਕਰਨਾ ਚਾਹੂੰਗੀ ਵੀ ਇੱਦਾਂ ਦੀਆਂ ਪਰਮਿਸ਼ਨਾਂ ਜਿਹੜੀਆਂ ਤੁਹਾਡੇ ਕੋਲ ਆਉਂਦੀਆਂ, ਉਹਨਾਂ ਨੂੰ ਪਰਮਿਸ਼ਨਾਂ ਹੀ ਨਾ ਦਿਓ, ਤਾਂ ਕਿ ਕੱਲ੍ਹ ਨੂੰ ਲੋਕਾਂ ਨੂੰ ਇਹ ਨਾ ਲੱਗੇ ਵੀ ਸਰਦਾਰ ਜਾਣ ਕੇ ਕੁਝ ਕਰਦੇ ਆ। ਸਰਦਾਰਾਂ ਦੀ ਕੋਈ ਗਲਤੀ ਨਹੀਂ ਜੀ, ਇਹ ਜਾਣ ਕੇ ਸਾਡੇ ਨਹੁੰ ਮਾਰਦੇ ਆ ਤਾਂ ਕਿ ਅਸੀਂ ਚੀਕਾਂ ਮਾਰੀਏ ਵੀ ਸਾਨੂੰ ਪ੍ਰੋਬਲਮ ਹੈ।